ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਤਿੰਨ ਗਾਵਾਂ ਨੇ ਬਾਈ, ਸੂਈਆਂ ਸਵਾਈਆਂ ਨੇ, ਤੇ ਦੋ ਬਾਈ ਕੋਲੇ ਹੀਪਰ ਵਹਿੜਾਂ ਨੇ ਟੌਪ ਕਲਾਸ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਬਾਈ ਚੜ੍ਹਦੀ ਕਲਾ ਜੀ। ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਣਾ।
ਤਪਾ ਤੇ ਭਦੌੜ ਸ਼ਹਿਰ ਆ ਗਏ ਜੀ ਆਪਣੇ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਤਿਰਾਨਵੇਂ ਪੰਜ ਸੌ ਚੌਵੀ ਤੇਰਾਂ ਨੌ ਸੌ ਤਰਵੰਜਾ ਜੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆ ਬੈਠ ਤੋਂ ਸ਼ੁਰੂ ਕਰ ਲੈਣੇ। ਕੀ ਡਿਟੇਲ ਆ ਧਰਮਿੰਦਰ ਇਹਦੀ?
ਇਹ ਬਾਈ ਦੋ ਤੋਂ ਚਾਰ ਦੰਦ ਹੁੰਦੀ ਹੈਗੀ।
ਓਕੇ
ਆਪਾਂ ਇਹ ਰੱਖਣ ਵਾਸਤੇ ਲਈ ਸੀਗੀ ਬੈੜ, ਇਹ ਨਾ ਵੈਕਸੀਨ ਕੀਤੀ ਸੀ ਆਪਾਂ, ਤੇ ਉਹਦਾ ਕਰਕੇ ਥੋੜਾ ਜਿਹਾ ਬਸ ਫਰਕ ਪੈ ਗਿਆ ਵੀ ਇਹ ਡੇਢ ਕੁ ਮਹੀਨਾ ਪਹਿਲਾਂ ਬੱਚਾ ਕੱਢ ਗਈ।
ਓਕੇ, ਹੂੰ ਠੀਕ ਆ ਬਾਈ।
ਹਾਂਜੀ, ਤੇ ਬੱਚੀ ਸੀਗੀ ਤੇ ਉਹ ਬਾਹਰ ਆਉਣ ਸਾਰੀ ਡੈੱਡ ਹੋ ਗਈ।
ਹੂੰ ਠੀਕ ਆ। ਹੂੰ
ਤੇ ਅੱਜ ਇਹਨੂੰ ਬੱਚਾ ਸਿੱਟੇ ਨੂੰ ਹੋ ਗਏ ਤਕਰੀਬਨ ਪੰਦਰਾਂ ਸੋਲਾਂ ਦਿਨ।
ਪੰਦਰਾਂ ਸੋਲਾਂ ਦਿਨ।
ਹਾਂਜੀ,
ਠੀਕ ਆ। ਤੇ ਕਿੰਨੇ ਕੁ ਦੁੱਧ ਤੇ ਆਈ ਆ ਉਹ?
ਇਹ ਨੌ ਕਿਲੋ ਦੁੱਧ ਡਾਕਟਰ ਐਨ ਜਮਾ ਨੈਟ ਕੰਡੇ ਵਾਲਾ ਰੈਡੀ ਹੈਗਾ।
ਭਾਵੇਂ ਦੋ ਡੰਗ ਚੋ ਕੇ ਲੈ ਜਾ।
ਹਾਂ, ਬਾਕੀ ਜਾਣ ਜਾਂਦਾ ਵੈੜ ਚ ਦੇਖ ਲਾ, ਪੂਰੀ ਪਲੀ ਸੰਭੀ। ਆਪਾਂ ਘਰੇ ਰੱਖਣ ਵਾਸਤੇ ਲਈ ਸੀ ਵੀ ਚਲੋ ਵੀ ਐਚ ਐਫ ਦੇ ਵਿੱਚ ਦੁੱਧ ਰਲ ਜਾਂਦਾਗਾ, ਦੁੱਧ ਚੰਗਾਗਾ, ਫੈਟ ਫੂਡ ਚੰਗੀ ਆਉਂਦੀ ਹੈਗੀ।
ਹੂੰ ਸਹੀ।
ਤੇ ਬਾਕੀ ਥੱਲੇ ਦੀ ਸੀਲ ਠੰਡੀ ਹੈਗੀ, ਆਪਾਂ ਬੰਨ ਕੇ ਧਾਰਾਂ ਧੂਰਾ ਮਾਰ ਦਾਂਗੇ।
ਓਕੇ, ਠੀਕ ਆ ਬਾਈ। ਹੂੰ
ਆਰਡਰ ਬਹੁਤ ਸੋਹਣਾ ਹੈਗਾ, ਬਾਕੀ ਥਣ ਮੁੱਠੀ ਵਾਲਾਗਾ।
ਮੁੱਠੀ ਵਾਲਾ ਥਣ, ਕੱਲਾ ਕੱਲਾ।
ਮਸ਼ੀਨ ਤੇ ਚਲੋ ਚਾਹੇ ਹੱਥੀ ਚਲੋ, ਕੋਈ ਦਿੱਕਤ ਨਹੀਂ।
ਠੀਕ ਆ ਬਾਈ।
ਆਪਾਂ ਇਹਨੂੰ ਮਸ਼ੀਨ ਤੇ ਵੀ ਚੋ ਲੈਂਦੇ ਸੀ ਤੇ ਹੱਥੀ ਵੀ ਚੋ ਲੈਂਦੇ ਹੈਗੇ।
ਓਕੇ ਬਾਈ, ਤੇ ਕੀ ਮੁੱਲ ਰਹੂ ਜਾਇਜ਼?
ਹਾਂਜੀ, ਅਹ ਮੁੱਲ ਬਾਈ ਅੱਜ ਦੀ ਘੜੀ ਕੋਈ ਪੰਜਾਹ ਨਹੀਂਗਾ, ਪੰਤਾਲੀ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ, ਵਿੱਚੋਂ ਮਾਨਤਾਨ ਕਰ ਦਿਆਂਗੇ ਜੀ ਜਾਇਜ਼ ਆ।
ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਹਾਂ, ਦੁੱਧ ਐ ਮੰਨ ਕੇ ਚੱਲੋ ਵੀ ਕੋਈ ਆਪਾਂ ਬਾਹਲਾ ਨਹੀਂ ਕਹਿੰਦੇ, ਪੰਦਰਾਂ ਸੋਲਾਂ ਕਿਲੋ ਖੁੱਲਾ ਡੁੱਲਾ ਦੇ ਦੂ ਆਰਾਮਦਾਰੀ ਜੀ ਨਾਲ।
ਹੂੰ ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ,
ਬੈੜ ਚੰਗੀ ਆ, ਪਲੀ ਵੀ ਆ, ਜਾਨ ਵਾਲੀ ਆ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ, ਕਿ ਨਹੀਂ ਬਾਈ? ਥਾਣ ਥੂਣ ਇੱਕ ਨੰਬਰ।
ਮੈਂ ਕਿਹਾ ਡਾਕਟਰ ਆਪਾਂ ਰੱਖਣ ਵਾਸਤੇ ਲਈ ਸੀ ਵੈੜ ਇਹ।
ਠੀਕ ਆ ਬਾਈ।
ਹਾਂ, ਹੁਣ ਆਹ ਕਰਕੇ
ਹੂੰ ਆਰਡਰ ਦੇ ਫਿੱਟ ਫਿੱਟ ਪਿਆ ਹਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਐ ਨਹੀਂ ਹੈਗਾਗਾ, ਆਪਾਂ ਮਸ਼ੀਨ ਤੇ ਵੀ ਐਂ ਚੋ ਦਿੰਨੇ ਆ, ਐ ਬਿਨਾਂ ਨਿਆਣੇ ਤੋਂ, ਤੇ ਜੇ ਆਪ ਹੱਥੀ ਚੋਣੀ ਉਦੋਂ ਨਿਆਣਾ ਨੂਣਾ ਪਾ ਲਈਦਾਗਾ।
ਓਕੇ, ਠੀਕ ਆ। ਹੂੰ ਓਕੇ ਬਾਈ, ਲੈ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ। ਚੋਣ ਚੈੱਕ ਕਰਿਓ, ਮੋਟਾ ਮੋਟਾ ਚੋਣ ਆ, ਕਿ ਨਹੀਂ ਬਾਈ? ਹੂੰ
ਬਾਕੀ ਸੀਲ ਠੰਡੀ ਵਾਲੀ ਗੱਲ ਆ ਗਈ, ਅਗਲਾ ਕਹਿੰਦਾ ਸੀਲ ਠੰਡੀ ਪੂਰੀ ਫੁੱਲ ਹੈ,
ਹੂੰ ਠੰਡੀ ਸੀ, ਸਹੀ ਗੱਲ ਆ ਬਾਈ। ਹੂੰ ਬਾਕੀ ਯਾਰ ਬਾਈ ਵਧਣ ਵਾਲੀ ਚੀਜ਼ ਆ, ਘਟਣ ਵਾਲੀ।
ਪਲੂਣ ਵੱਛੀ ਹੈਗੀ ਅਜੇ। ਬਾਕੀ ਪੰਦਰਾਂ ਸੋਲਾਂ ਕਿਲੋ ਦੁੱਧ ਨੈਟ ਖੁੱਲਾ ਰੈਡੀ ਦੇ ਜਮਾ ਦੇ ਦੂਗੀ ਵੱਛੀ। ਇਸ ਟਾਈਮ ਨੌ ਕਿਲੋ ਆਪਣਾ ਕੰਡੇ ਤੇ ਧਰ ਕੇ ਲੈ ਜੇ ਕੋਈ ਬੰਦਾ ਦੋਹੇ ਡੰਗ।
ਠੀਕ ਆ ਬਾਈ। ਓਕੇ, ਠੀਕ ਆ ਬਾਈ।
ਹਾਂਜੀ, ਬਾਕੀ ਜਾਨ ਜਾਂਦ ਪਲੀ ਪੁਲੀ ਵੀ ਬਹੁਤ ਹੈਗੀ।
ਹੂੰ
ਆਪਣਾ ਮੁੱਲ ਜਮਾ ਜਾਇਜ਼ ਦੇਣ ਲੈਣ ਵਾਲੀ ਹੈ, ਸ਼ੋਰ ਛੱਪੇ ਵਾਲਾ।
ਓਕੇ ਬਾਈ।
ਹਾਂਜੀ, ਕੋਈ ਮੁੱਲ ਨਹੀਂ ਆਪਾਂ ਉਹੋ ਜਿਹਾ ਕਰਦੇ।
ਹੂੰ ਸਹੀ ਗੱਲ ਆ, ਬਹੁਤ ਵਧਣ ਵਾਲੀ ਚੀਜ਼ ਆ ਬਾਈ, ਜਮਾ ਹੀ ਨਹੀਂ ਘਟਣ ਵਾਲੀ, ਕਿ ਨਹੀਂ ਬਾਈ?
ਨਹੀਂ ਨਹੀਂ, ਜਮਾ ਹੀ ਨਹੀਂ, ਹਜੇ ਦੋ ਤੋਂ ਚਾਰ ਦੰਦ ਚੱਕਦੀ ਹੈਗੀ ਡਾਕਟਰ ਇਹ।
ਨਾ ਹਾਂ। ਹੂੰ ਤੇ ਅੱਗੇ ਆ ਗਈ ਦੋ ਨੰਬਰ।
ਇਹ ਡਾਕਟਰ ਆਪਣੀ ਘਰ ਦੀ ਜਰਸੀ ਹੈਗੀ, ਪਹਿਲਣ ਇਹਦੀ ਵੱਛੀ ਹੋ ਖੜੀ ਹੈਗੀ, ਹਜੇ ਦਸ ਮਹੀਨਿਆਂ ਦਾ ਬੱਚਾ ਹੀ ਹੈਗਾ।
ਓਕੇ ਓਕੇ, ਉਹ ਪਰੇ ਖੜੀ ਆ, ਕੈਮਰਾ ਮਾਰ।
ਉਧਰ ਸਾਈਡ ਤੇ ਉਹ ਦਿਖਾਈ ਦੇ ਮੜੀ ਜੀ, ਜੈਗ ਦੀ ਹੈਗੀ ਬੱਚੀ ਇਹਦੀ।
ਓਕੇ ਆ, ਹਾਂ ਆ ਖੜੀ ਆ ਵਿੱਚ। ਠੀਕ ਠੀਕ ਆ।
ਇਹ ਖੁਦ ਬਲਕੈਨੋ ਦੀ ਆ, ਬੀਮਾ ਵਗੈਰਾ ਸਾਰਾ ਕੁਝ ਹੋਇਆ ਵਾ।
ਹੂੰ ਠੀਕ ਆ।
ਇਹਦੀ ਆ ਵੀਡੀਓ ਪਈ ਆ ਆਪਣੇ ਕੋਲੇ।
ਹੂੰ
ਇਹ ਵੀ ਬੱਚਾ ਛੱਟ ਗਈ। ਇਹ ਮੰਨ ਕੇ ਚੱਲੋ ਵੀ ਮਹੀਨਾ ਪਹਿਲਾਂ ਬੱਚਾ ਸੱਟ ਗਈ, ਵੈਕਸੀਨ ਦੇ ਕਰਕੇ ਹੋ ਗਿਆ ਇਹ ਕੰਮ ਥੋੜਾ ਜਿਹਾ।
ਠੀਕ ਹੈ, ਠੀਕ ਆ। ਓਕੇ ਬਾਈ।
ਹਾਂਜੀ, ਇਹਦੇ ਮਗਰ ਵੀ ਵੱਛੀ ਸੀਗੀ, ਇਹਦੇ ਵੀ ਸੈਕਸਲ ਸੀਮਨ ਲਾਇਆ ਵਾ ਸੀ ਆਪਣਾ।
ਹੂੰ। ਠੀਕ ਆ ਬਾਈ।
ਹਾਂਜੀ, ਤੇ ਇੱਕ ਇਹਦਾ ਥਣ ਅੱਧਾ ਹੈਗਾ ਬਹਿਣੀ ਸਾਈਡ ਵਾਲਾ, ਤੇ ਇਸ ਟਾਈਮ ਇਹਦੇ ਥੱਲੇ ਬਾਰਾਂ ਕਿਲੋ ਨੈਟ ਦੁੱਧ ਰੈਡੀ ਹੈਗਾ।
ਹੂੰ ਹੂੰ।
ਇਹਦੇ ਵੀ ਸੋਲਾਂ ਦਿਨ ਹੋ ਗਏ, ਪੰਦਰਾਂ ਸੋਲਾਂ ਦਿਨ ਬੱਚਾ ਸਿੱਟੇ ਨੂੰ।
ਠੀਕ ਆ ਬਾਈ।
ਹਾਂਜੀ,
ਹੂੰ। ਫੇਸ ਦੀ ਬਿਊਟੀ ਕਮਾਲ ਦੀ, ਬੋਦੀ ਬਾਦੀ ਪੂਰੀ ਚੰਗੀ।
ਤੇ ਦੰਦੋਂ ਚਾਰ ਦੰਦ ਆ ਓਰੀਜਨਲ,
ਓਕੇ, ਚਾਰ ਦੰਦ ਬਾਈ।
ਚਾਰ ਦੰਦ ਹੈਗੀ।
ਤੋਰਾ ਚੈੱਕ ਕਰੋ, ਪਲੀ ਵੀ ਫੁੱਲ, ਲੇਵਾ ਕਮਾਲ ਦਾ। ਇੱਕ ਥਣ ਬਾਈ ਅੱਧਾ ਦੱਸਦਾ ਇਹਦਾ ਕਿ ਨਹੀਂ ਬਾਈ?
ਦੁੱਧ ਆਪਦਾ ਚੋਕੇ ਲੈ ਜੇ, ਤਸੱਲੀ ਕਰਕੇ ਲੈ ਜੇ, ਸੀਲ ਠੰਡੀ ਦਾ ਲੇਖਾ ਕੋਈ ਨਹੀਂ।
ਹੂੰ। ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ ਬਾਹਲੀ ਜ਼ਿਆਦਾ ਚੰਗੀ ਹੈ ਡਾਕਟਰ,
ਕਿਆ ਬਾਤ ਆ, ਚੋਣ ਚਵਾ ਤਾਂ ਇੱਕ ਨੰਬਰ ਹੈ ਕਿ ਨਹੀਂ? ਇਹਦੇ ਚੋਂ ਧਾਰਾਂ ਆਉਂਦੀਆਂ ਐ। ਲੈ ਚਵਾਈ।
ਚਾਹੇ ਡਾਕਟਰ ਆਪਣਾ ਅੱਧਾ ਮੰਨ ਲੈ ਚਾਹੇ ਤਿੰਨ ਮੰਨ ਲੈ, ਜਦੋਂ ਪਸਮਾ ਚ ਉਤਰਿਆ ਹੀ ਵਧੀਆ ਲੈ ਜਾਂਦੀ ਹੈ ਲੇਵਾ।
ਹੂੰ। ਠੀਕ ਆ ਬਾਈ।
ਐਤਕੀ ਮੰਨ ਕੇ ਚੱਲੋ ਇਹਨੇ ਬਰਾਬਰ ਆ ਜਾਣਾ ਸੀਗਾ ਲੇਵਾ ਤਾਂ।
ਠੀਕ ਆ।
ਪਹਿਲੇ ਸੂਏ ਆਪਣੇ ਕੋਲੇ ਜਿਹੜੀ ਆਹ ਵੱਛੀ ਖੜੀ ਹੈਗੀ ਆ, ਦਿਖਾਈ ਦਿੰਨੇ ਆ, ਇਹਦੇ ਨੱਥ ਪਾਈ ਵੀ ਹੈਗੀ, ਤਾਂ ਨੱਥ ਇਹਦੇ ਤਾਂ ਪਾਈ ਹੈਗੀ।
ਹੂੰ। ਠੀਕ। ਹੂੰ।
ਇਹ ਆਮ ਗਾਂਆਂ ਦੇ ਥਣਾਂ ਨੂੰ ਚੁੰਗ ਜਾਂਦੀ ਸੀ, ਇਹਦਾ ਕੀਤਾ ਬਈ ਕੰਮ, ਇਹ ਪਹਿਲਾਂ ਚੀਪਾ ਕੱਢ ਗਈ ਥਣ ਚੋਂ।
ਠੀਕ ਆ ਬਾਈ। ਓਕੇ, ਠੀਕ ਆ ਬਾਈ। ਹੂੰ।
ਉਹ ਮੂੰਹ ਮਾਰਦੀ ਹੈ ਹੋਰ ਗਾਂਆਂ ਦੇ ਥਣਾਂ ਤੇ ਵੀ, ਤਾਂ ਉਹਦੇ ਨੱਥ ਪਾਈ ਹੈਗੀ ਉਹ।
ਓਕੇ ਵੀਰੇ, ਇਹਦਾ ਮੁੱਲ ਵੀਰੇ ਜਾਇਜ਼?
ਹਾਂਜੀ, ਮੋਲ ਡਾਕਟਰ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ, ਪਚਵੰਜਾ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ, ਵਿੱਚੋਂ ਜਾਇਜ਼ ਜਾਂ ਮਾਨਤਾਨ ਕਰ ਦਾਂਗੇ।
ਹੂੰ। ਓਕੇ।
ਆਹ ਦੇਖ ਲਾ ਹੁਣ ਮਾੜਾ ਜਿਹਾ ਉਤਰਿਆ ਹੀ ਵੈੜ,
ਹੂੰ। ਪਚਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਾਂਗੇ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ, ਲੇਵਾ ਲੂਵਾ ਇੱਕ ਨੰਬਰ।
ਸੀਲ ਤਾਂ ਇੰਨੀ ਐ ਮੰਨ ਕੇ ਚੱਲ ਆਪਾਂ ਨਿਆਣਾ ਕਦੇ ਪਾਇਆ ਹੀ ਨਹੀਂ।
ਓਕੇ, ਬਾਹਲੀ ਠੰਡੀ ਹੈ ਨਾ ਕਰਮ ਵਾਲੀ ਦਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਓਰੀਜਨਲ ਚਾਰ ਦਾ ਹੁੰਦਾ, ਬਾਕੀ ਬੱਚੇ ਬਾਹਲੇ ਜ਼ਿਆਦਾ ਚੰਗੇ ਦਿੰਦੀ ਹੈਗੀ।
ਹੂੰ।
ਐਤਕੀ ਆਪਣੇ ਇਹਦੇ ਬਿਗ ਸ਼ਾਟ ਦਾ ਜਰਸੀ ਦਾ ਲੱਗਿਆ ਹੋਇਆ ਸੀ ਸੈਕਸਰ ਸੀਮਨ।
ਓਕੇ ਬਾਈ, ਤੇ ਆਹ ਬੈਡ ਦੀ ਕੀ ਡਿਟੇਲ ਆ?
ਇਹ ਵੀ ਦੋ ਤੋਂ ਚਾਰ ਦੰਦ ਆਈ ਡਾਕਟਰ,
ਹੂੰ।
ਸਾਢੇ ਤਿੰਨ ਮਹੀਨੇ ਤੋਂ ਉੱਪਰ ਉੱਪਰ ਗੱਭਣ ਹੈਗੀ, ਚਾਰ ਕੁ ਮਹੀਨੇ ਚੋਂ ਮੰਨ ਕੇ ਚਲੋ ਪੰਜ ਸੱਤ ਦਿਨ ਹੀ ਘਟਦੇ ਹੈਗੇ ਬੈਠ ਦੇ।
ਠੀਕ ਆ ਬਾਈ।
ਹਾਂਜੀ, ਤੇ ਜਾਣ ਜਾਂਦ ਪਲੀ ਪੁਲੀ ਵੀ ਪੂਰੀ ਫੁੱਲ ਆ, ਸੱਤ ਤੋਂ ਸਾਢੇ ਸੱਤ ਕਿਲੋ ਦੁੱਧ ਨੈਟ ਜਮਾ ਐਨ ਕੰਡੇ ਵਾਲਾ ਰੈਡੀ ਹੈਗਾ।
ਹੂੰ। ਚੈੱਕ ਪਾਸ?
ਚੈੱਕ ਪਾਸ, ਅਗਲਾ ਜਿਹੜਾ ਮਰਜ਼ੀ ਤਸੱਲੀ ਕਰਾ ਕੇ ਲੈ ਜੇ ਆਪਦੀ।
ਓਕੇ ਬਾਈ, ਪਲੀ ਵੀ ਪੂਰੀ ਜਾਨ ਵਾਲੀ ਵੈੜ ਹੈ।
ਹਾਂਜੀ, ਬਾਹਲੀ ਜਾਨ ਜਾਣ ਜਾਂਦਾ ਡਾਕਟਰ,
ਹੂੰ, ਕਿਆ ਬਾਤ ਆ ਬਾਈ।
ਆਪ ਬੰਨ ਕੇ ਇਹਦੀਆਂ ਵੀ ਧਾਰਾਂ ਧੂਰਾਂ ਮਾਰਦਾ, ਕੋਈ ਦਿੱਕਤ ਨਹੀਂ।
ਕੱਦ ਪਲੀ ਵੀ ਰਾਜੀ, ਥਣ ਥੁਣ ਇੱਕ ਨੰਬਰ ਆ ਕਰਮਾਂ ਇਹਨੂੰ, ਤੋਰਾ ਤੋਰਾ ਐਨ ਓਕੇ ਆ ਬਾਈ। ਕਿਆ ਬਾਤ ਆ। ਇਹਦਾ ਮੁੱਲ ਕੀ ਆ ਜਾਇਜ਼?
ਇਹਦਾ ਮੁੱਲ ਡਾਕਟਰ ਪੈਂਹਠ ਹਜ਼ਾਰ ਰੁਪਈਆ ਜੀ, ਮਾਨ ਤਾਨ ਕਰ ਦਾਂਗੇ ਜਾਇਜ਼ ਜਾ।
ਮਾਨਤਾਨ ਹੋ? ਓਕੇ ਬਾਈ, ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਧਾਰਾਂ ਬਾਈ ਕੋਈ ਚੱਕਰ ਨਹੀਂ ਇਹਦੇ ਮਾਰ ਕੇ ਦਿਖਾਉਣ ਦਾ। ਪੁਲੀ ਵੀ ਬੜੀ ਆ ਕਰਮ ਵਾਲੀ, ਪੂਰੀ ਜਾਨ ਵਾਲੀ ਆ, ਕੋਈ ਲੱਸੀ ਨਹੀਂ ਲਾਵੀਂ ਨਹੀਂ। ਬਾਕੀ ਧਾਰਾਂ ਚੈੱਕ ਕਰ ਲਓ, ਲੇਵਾ ਨੇੜ ਤੋਂ ਚੈੱਕ ਕਰ ਲਓ। ਲੈ ਕਿਆ ਬਾਤ ਆ ਬਾਈ, ਥਣ ਥੁਣ ਬਹੁਤ ਚੰਗਾ ਹੈ ਨਾ।
ਮੈਂ ਕਿਹਾ ਡਾਕਟਰ ਲੇਖਾ ਹੀ ਕੋਈ ਨਹੀਂ,
ਲੈ ਠੰਡੀ ਇੰਨੀ ਕਾ ਜੇ ਬਾਹਲੀ ਚੰਗੀ ਚਵਾਈ ਆ ਹਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਸਾਫ ਸੁਥਰੀ ਚਵਾਈ ਹੈ ਡਾਕਟਰ ਪੂਰੀ।
ਠੰਡੀ ਸੀਲ ਫੁੱਲ ਆ ਕਰਮ ਵਾਲੀ।
ਕਿਆ ਬਾਤ ਆ, ਨਿਬੜਦੀ ਆ ਚਵਾਈ ਕਿ ਨਹੀਂ?
ਦੁੱਧ ਜਮਾ ਇਹਨਾਂ ਅਗਲਾ ਤੋਲ ਕੇ ਲੈ, ਜਿਹੜਾ ਕਹਤਾ ਆਪਾਂ ਕੰਡੇ ਤੇ ਨੈਟ ਆਪਾਂ ਤੋਲਦੇ ਆ ਦੁੱਧ ਤੜਕੇ ਹੱਥ ਨੇ।
ਓਕੇ। ਹੂੰ ਠੀਕ ਆ,
ਹਾਂਜੀ, ਦੁੱਧ ਸੱਤ ਕਿਲੋ ਜਮਾ ਐਨ ਖਰਾ ਇਹਦੇ ਥੱਲੇ ਚੋਣ ਵਾਲਾ ਹੈਗਾ ਦੋਏ ਟਾਈਮਾਂ ਦਾ।
ਠੀਕ ਹੈ ਜੀ। ਹੂੰ ਓਕੇ।
ਇਹਦੇ ਥੱਲੇ ਨੌਂ ਕਿਲੋ ਰੈਡੀ ਹੈਗਾ। ਕੋਈ ਆਪਾਂ ਨੂੰ ਮਿੱਠਾ ਨਹੀਂ, ਕੋਈ ਕਾੜਾ ਕੁਛ ਨਹੀਂ ਪਾਇਆਗਾ, ਨਾਰਮਲ ਫੀਡ ਤੇ।
ਹੂੰ ਠੀਕ, ਓਕੇ ਬਾਈ।
ਹਾਂਜੀ, ਇਹ ਵੀ ਹਜੇ ਚਾਰ ਦੰਦ ਹੋ ਚੱਕਦੀ ਹੈਗੀ, ਦੋ ਤੋਂ ਚਾਰ ਦੰਦ।
ਹੂੰ ਠੀਕ ਹੈ ਜੀ।
ਇਹ ਆਪਾਂ ਘਰੇ ਰੱਖਣ ਵਾਸਤੇ ਲਈ ਸੀ ਵੀ ਗੱਬਣ ਵੈੜ ਤੇ ਬੱਚਾ ਘਰ ਸੱਟ ਗਈ ਵੈਕਸੀਨ ਲਾਈ ਕਰਕੇ।
ਓਕੇ ਓਕੇ। ਤੇ ਬਾਕੀ ਹੂੰ ਬਾਕੀ ਵੱਛੀਆਂ ਦਿਖਾ ਦਈਏ ਬਾਈ।
ਵੈਕਸੀਨ ਲਾਈ ਕਰਕੇ ਆਹ ਕੰਮ ਹੋਇਆ ਇਹਨਾਂ ਦਾ, ਨਹੀਂ ਆਪਾਂ ਵੇਚਣੀ ਨਹੀਂ ਸੀ ਆ ਵੀ ਵੈੜ।
ਕਿੰਨੀ ਕੁ ਉਮਰ ਆ ਜਰਸੀ ਦੀ ਜੀ?
ਡਾਕਟਰ ਦੰਦੋਂ ਖੀਰੀ ਆ ਓਰੀਜਨਲ ਤੇ ਚਾਰ ਹੀ ਥਣ ਹੈ,
ਓਕੇ। ਦੰਦੋਂ ਖੀਰੀ, ਚਾਰ ਥਣਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਘਰ ਤੱਕ ਦੀ ਹਨਾ। ਬਾਕੀ ਦੰਦ ਕੋਈ ਚੱਕਰ ਨਹੀਂ, ਦਿਖਾਈ ਦਿੰਦੇ ਆ ਵੀਡੀਓ ਦੇ ਵਿੱਚ, ਥੋੜਾ ਧੱਕਾ ਕਰਦੀ ਆ। ਜਰਸੀ ਆ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਹੈਗੀ। ਲੈ ਦੰਦ ਚੈੱਕ ਕਰੋ, ਓਕੇ ਆ ਬਾਈ।
ਓਰੀਜਨਲ ਖੀਰੀ ਹੈਗੀ, ਚਾਰ ਹੀ ਥਣ ਆ, ਫੋਟ ਕੋਈ ਸ਼ਾਂਕ ਭੋਰਾ ਵੀ ਨਹੀਂ।
ਬੋਦੀ ਵਾਦੀ ਟੋਆ ਟੋਆ ਪੂਰਾ ਚੰਗਾ, ਕਰਮ ਵਾਲੀ ਦੇ ਝੋਲੀ ਲਈ ਫਿਰਦੀ ਟੋਆ
ਬਹੁਤ ਜ਼ਿਆਦਾ ਚੰਗੀ ਹੈਗੀ ਡਾਕਟਰ, ਜਿੰਨੀ ਕਹਦੀ ਥੱਲੇ ਝੋਲੀ ਝੋਲੀ ਬਹੁਤ ਜ਼ਿਆਦਾ ਚੰਗੀ ਹੈਗੀ ਵੱਛੀ ਦੇ।
ਗੱਬਣਾ ਨੂੰ ਝੋਲੀ ਲਈ ਫਿਰਦੀ ਆ ਨਾ ਕਰਮ ਵਾਲੀ।
ਹਾਂ,
ਕਿਆ ਬਾਤ ਆ ਬਾਈ।
ਚਾਰ ਹੀ ਥਣ ਹੈਗੇ, ਫੋਟ ਸ਼ਾਂਕ ਭੋਰਾ ਵੀ ਨਹੀਂ।
ਖੋਲ ਦੇ ਵੀਰੇ, ਤੋੜ ਦੇ।
ਬਾਕੀ ਕੱਲੀ ਸੰਭਾਈ ਸੰਭਾਈ ਦੀ ਕੱਚ ਆ ਵੱਛੀ ਚ, ਕੱਦ ਕਾਠ ਪੂਰਾ ਫੁੱਲ ਹੈਗਾ।
ਸਹੀ ਗੱਲ। ਹੂੰ
ਜਿਹੜਾ ਬੰਦਾ ਸਾਂਭ ਗਿਆ ਮੰਨ ਕੇ ਚੱਲ ਮਹੀਨੇ ਇੱਕ ਚ ਟੀਕਾ ਲੈ ਲੈਣਾ ਵੱਛੀ ਨੇ,
ਸੀਮਨ ਦੀ ਕੀ ਡਿਟੇਲ ਆ ਵੀਰੇ?
ਸਾਰੀ ਹੈਗੀ, ਉਹ ਡਾਕਟਰ ਦੇ ਦਾਂਗੇ ਆਪਾਂ।
ਓਕੇ ਬਾਈ, ਸੀਮਨ ਦੀ ਡਿਟੇਲ ਬਾਈ ਕਹਿੰਦਾ ਸਾਰੀ ਮਿਲ ਜੂ, ਕੋਈ ਚੱਕਰ ਨਹੀਂ।
ਹਾਂਜੀ,
ਤੋਰਾ ਤੋਰਾ ਐਨ ਓਕੇ ਆ, ਪਰ ਹੱਡਾਂ ਪੈਰਾਂ ਦੀ ਜਮਾਂ ਖੁੱਲੀ ਆ ਕਿ ਨਹੀਂ?
ਬਹੁਤ ਜ਼ਿਆਦਾ। ਬਾਕੀ ਢਾਂਚਾ ਢੁੰਚਾ ਸੋਹਣਾ ਡਾਕਟਰ, ਵੱਡੀ ਹੈਗੀ ਕੱਦ ਕਾਠ ਦੀ, ਛੋਟੀ ਜੀ ਨਹੀਂ ਬੱਚੀ।
ਹਾਂ, ਕੱਦ ਬਹੁਤ ਵਧੀਆ ਲੈ ਕੇ ਜਾਊ ਹਜੇ ਕੱਚੀ ਆ।
ਕੱਲਾ ਮਹੀਨੇ ਕੁ ਦੀ ਸਮਾਈ ਭਾਲਦੀ ਆ ਵੱਛੀ, ਟੀਕੇ ਤੇ ਜਮਾ ਰੈਡੀ ਆ।
ਠੀਕ ਆ ਬਾਈ।
ਹਾਂਜੀ,
ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਡਾਕਟਰ ਜੋੜੀ ਦਾ ਅਠੱਤੀ ਹਜ਼ਾਰ ਰੁਪਏ ਹੈਗੀ ਜੋੜੀ ਦੇ ਵਿੱਚੋਂ ਜਾਇਜ਼ ਜਾਂ ਮਾਨਤਾਨ ਕਰ ਦਾਂਗੇ।
ਓਕੇ, ਮਾਨਤਾਨ ਹੋ ਜੂ। ਜੋੜੀ ਦਾ ਹੀ ਮੁੱਲ ਅਠੱਤੀ ਹਜ਼ਾਰ ਰੁਪਿਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਮੁੱਲ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਝੋਲੀ ਝੋਲੀ ਜਮਾ ਓਕੇ ਆ ਬਾਈ। ਇੱਕ ਮਹੀਨਾ ਬਾਈ ਦੀ ਗੱਲ ਸਹੀ ਆ, ਚਾਰ ਚੂਰ ਤੇ ਫੀਡ ਖਾ ਗਈ ਹਨਾ ਬਾਈ, ਜਮਾ ਤਿਆਰ ਹੋ ਜੂ ਬੈੜ।
ਮੈਂ ਕਿਹਾ ਜਮਾ ਜਾਇਜ਼ ਹੀ ਮੁੱਲ ਰੱਖਿਆ ਡਾਕਟਰ, ਕੋਈ ਬਾਹਲੇ ਮੁੱਲ ਨਹੀਂ ਕੀਤੇ ਆਪਾਂ।
ਹੂੰ ਇਹਦੀ ਉਮਰ ਕਿੰਨੀ ਆ ਭਰਾ?
ਡਾਕਟਰ ਦੰਦੋਂ ਓਰੀਜਨਲ ਖੀਰੀ ਹੈ, ਚਾਰ ਹੀ ਥਣ ਹੈ।
ਓਕੇ, ਦੰਦੋਂ ਖੀਰੀ, ਲੈ ਓਕੇ ਆ ਬਾਈ।
ਆਹ ਦਿਖਾਈ ਦੇ ਦੰਦ ਵੀ।
ਚਾਰ ਥਣ ਹੋਣਗੇ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ, ਤੋਰਾ ਚੈੱਕ ਕਰ ਲਓ, ਇੱਕ ਨੰਬਰ। ਛੇਤੀ ਸੀਮਨ ਲੈ ਜੂ ਹਨਾ ਬਾਈ, ਦੋ ਕੁ ਮਹੀਨਿਆਂ ਦਾ ਹੀ ਲੈ ਜੂ।
ਮੈਂ ਮੰਨ ਕੇ ਚੱਲ ਡਾਕਟਰ ਵੀ ਆਹ ਮਹੀਨਾ ਕੁ ਸਾਂਭਣ ਦੀ ਕੋਈ ਲੋੜ ਆ ਬੱਚਿਆਂ ਨੂੰ।
ਹੂੰ ਮਹੀਨਾ ਦੋ ਮਹੀਨਿਆਂ ਨੂੰ ਸੀਮਨ ਇਹਨੇ ਲੈ ਲੈਣਾ ਕਰਮ ਵਾਲੀ ਨੇ। ਬਿਊਟੀ ਚੈੱਕ ਕਰੋ।
ਰੰਗ ਰੂਪ ਚੰਗਾ ਹੈਗਾ ਤੇ ਕੁਆਲਿਟੀ ਚੰਗੀ ਹੈਗੀ, ਥੱਲੇ ਥਣ ਝੋਲੀ ਦੀ ਬਹੁਤ ਜ਼ਿਆਦਾ ਸਾਫ਼ ਆ।
ਠੀਕ ਆ ਬਾਈ। ਹੂੰ ਬਾਕੀ ਮੁੱਲ ਵੀ ਜਾਇਜ਼ ਹੀ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਝੋਲੀ ਤਾਂ ਬਾਹਲੀ ਜ਼ਿਆਦਾ ਚੰਗੀ ਆ ਬੱਚੀ ਥੱਲੇ, ਜਿੰਨੀ ਕਹਿ ਦਈਏ।
ਅਠੱਤੀ ਹਜ਼ਾਰ ਰੁਪਇਆ ਜੋੜੀ ਦਾ ਮੁੱਲ, ਮਾਨਤਾਨ।
ਮੁੱਲ ਜਮਾ ਜੈਨੂਅਲ ਜਿਹਾ ਰੱਖਿਆਗਾ, ਵਿੱਚੋਂ ਜਿਹੜਾ ਛੋੜ ਛੱਪਾ ਕਰਕੇ ਆਪਾਂ ਜਾਇਜ਼ ਜਾਂ ਮਾਨਤਾਨ ਕਰਾਂਗੇ।
ਸਹੀ ਆ ਬਾਈ। ਹੂੰ
ਕੋਈ ਉਵੇਂ ਮੁੱਲ ਨਹੀਂ ਕੀਤਾ, ਮੁੱਲ ਮੰਗਣ ਨੂੰ ਤਾਂ ਚਾਹੇ ਪੰਤਾਲੀ ਮੰਗ ਲੈਂਦੇ ਆਪਾਂ, ਜਮਾ ਵੇਚਣ ਵਾਲਾ ਦੇਣ ਲੈਣ ਵਾਲਾ ਮੁੱਲ ਹੀ ਆਪਣਾ।
ਸਹੀ ਗੱਲ ਆ ਬਾਈ। ਹੂੰ ਖਿੱਚ ਕੇ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਫੇਰ ਵੀ ਹੋ ਜਾਊਗਾ। ਸੀਮਨ ਦੀ ਡਿਟੇਲ ਆ ਜਿਹੜੀ ਸਾਰੀ ਮਿਲ ਜੂ, ਠੀਕ ਆ ਕਿ ਨਹੀਂ? ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।